ਆਹ ਤਾਂ ਬੱਕਰਾ ਆਪਣੇ ਕੋਲੇ ਵੀਰੇ, ਦੇਖ ਕੰਨ ਕੁੰਨ ਕਰ ਲਾ ਚੈੱਕ ਤੇ ਦੇਖ ਨੱਕ ਨੁੱਕ ਤੇ ਪੂਛ ਵਧੀਆ ਲੰਮੀ ਪੂਛ ਦਾ ਤੇ ਖੁੱਲੇ ਪੈਰਾਂ ਦਾ ਅੰਗ ਪੈਰ ਦਾ, ਪੈਰ ਪੂਰ ਦੇਖ ਹੁਣੇ ਕਿੰਨੇ ਮੋਟੇ ਆ ਤੇ ਚਿੱਟੀਆਂ ਅੱਖਾਂ ਦਾ ਤੇ ਸਿੰਗੀ ਸਿੰਗੀ ਇਹ ਬੱਕਰਾ। ਤੇ ਹੁਣ ਬੱਕਰਾ ਦਿਖਾਤਾ ਆ, ਬੱਕਰੇ ਦੀ ਵੀਰੇ ਮਾਂ ਗੀ, 39 ਇੰਚ ਕੱਦ ਹੈ।
ਕਾਲੂ ਲਾਈਨ ਚੁੰਗਣ।
ਤੇ ਮਾੜਾ ਜਿਹਾ ਥੱਲੇ ਲਾ ਕੇ ਦਿਖਾ ਦਿੰਦੇ ਤੈਨੂੰ।
ਛੱਡ ਇਹਨੂੰ, ਫੜ ਲਈ।
ਆ ਪੱਠ ਜੀ ਨੂੰ ਪਾਸੇ ਰੱਖਿਆ ਕਰ, ਐਂ ਤਾਂ ਨਹੀਂ ਹਰੇਕ ਨੂੰ ਲੱਗ ਜਾਂਦੀ ਚੁੰਘਣ। ਆਹ ਲਓ ਵੀ ਲੱਗ ਗਿਆ ਚੁੰਘਣ। ਇਹ ਬੱਕਰੀ ਹੈ, ਇਹਦਾ ਕਾਲਾ ਬੱਚਾ ਇਹ। ਤੇ ਆਹ ਪੱਠ ਆ ਗਈ ਵੀਰੇ ਆਪਣੀ ਜੈਡ ਬਲੈਕ। ਤੇ ਇਹਦੇ ਕੰਨ ਕੁੰਨ ਕਰ ਚੈੱਕ ਤੇ ਲੱਤਾਂ ਬਾਹਾਂ ਕਰ, ਪੂਰੀ ਹਾਈਟ 'ਚ ਹੀ ਹੋਣੀ ਇਹ। ਤੇ ਪੂਛ ਪੂਛ ਪੂਰੀ ਲੰਮੀ ਹੈ ਤੇ ਦੇਖ ਥਣ ਥੁਣ, ਥਣ ਵੀਰੇ ਦੋ ਹੈ ਪੂਰੇ। ਕਈ ਵਾਰੀ ਤੇ ਕਿਸੇ ਦੇ ਚਾਰ ਹੁੰਦੇ, ਤਿੰਨ ਹੁੰਦੇ, ਉਹ ਗੱਲ ਨਹੀਂ ਆਪਾਂ ਕਰਦੇ, ਦੋ ਥਣ ਹੈ।
ਚੱਲ ਛੱਡਿਆ।
ਤੇ ਪੂਛ ਤੇ ਆਹ ਇਹਦੀ ਮਾਂ ਗਈ, ਇਹ ਵੀ 38 39 ਕੱਦ ਦੀ ਹੈ, 38 ਇੰਚ ਦੀ ਹੋਊ, ਉਹ ਤੋਂ ਥੋੜੀ ਜਿਹੀ ਬੱਕਰੇ ਦੀ ਮਾਂ ਤੋਂ ਥੋੜੀ ਜਿਹੀ ਛੋਟੀ ਹੈ, 38 38 ਦੀ ਹੈ।
ਕੰਨ ਦਿਖਾ ਦੇ।
ਤੇ ਕੰਨ ਕੁੰਨ ਇਹਦੇ ਦੇਖ ਤੇ ਠੀਕ ਹੈ। ਤੇ ਆਹ ਵੀਰੇ ਆ ਗਈ ਆਪਣੀ ਤੀਜੀ ਬਰਾਊਨ, ਜਿਹੜੀ ਆਪਾਂ ਕਹਿੰਦੇ ਤੈਨੂੰ ਗੋਲਡ ਕਿਹਾ ਜੀ ਪੱਠ। ਇਹਦੇ ਵੀ ਕਰ ਕੰਨ ਕੁੰਨ ਚੈੱਕ। ਤੇ ਇਹ ਵੱਡੀ ਹੋਈ ਗੋਲਡ ਹੋ ਜਾਣੀ ਜਮਾਂ ਤੇ ਚਿੱਟੇ ਰੰਗ ਜੇ 'ਚ। ਇਹਦੀ ਮਾਂ ਵੀ ਤੁਹਾਨੂੰ ਦਿਖਾਉਣਾ, ਇਹ ਮਾਂ ਵੀ ਇਹਦੀ ਚਿੱਟੀ ਹੈਗੀ। ਤੇ ਦੇਖ ਅੱਖਾਂ ਉੱਖਾਂ ਤੇ ਨੱਕ ਨੁੱਕ ਤੇ ਕੰਨ ਕੁੰਨ।
ਲੈ।
ਕੰਨ ਆਪਣੇ ਸਾਰੇ ਕਾਲੇ ਮਿਲਣਗੇ, ਕਿਸੇ ਦੇ ਗੁਲਾਬੀ ਨਹੀਂ ਮਿਲਣੇ ਵੀ, ਗੁਲਾਬੀ ਹੈਦਰਾਬਾਦੀ ਹੋ ਜਾਂਦੇ ਨੇ, ਜਿਹੜੇ ਕਾਲੇ ਆ ਪਿਓਰ ਬੀਟਲ ਚ ਹੈ। ਤੇ ਇੱਕ ਥਣ ਵੀ ਦੋ ਆ ਇਹਦੇ।
ਚੱਲ ਛੱਡਿਆ।
ਦੋ ਆ। ਤੇ ਆ ਅੱਗੇ ਆਪਣੀ ਵੀਰੇ ਚਿੱਟੀ ਪੱਠ। ਆਹ ਇਹਦੀ ਚਿੱਟੀ ਮਾਂ ਵੀਰੇ ਦੇਖ। ਤੇ ਪੱਠ ਜੀ ਨੂੰ ਫੜੋ, ਇਹ ਹਰੇਕ ਨੂੰ ਚੁੰਘਣ ਲੱਗ ਜਾਂਦੀ ਹੈ ਇਹ। ਤੇ ਕੰਨ ਕੁੰਨ ਕਰ ਚੈੱਕ। ਜਿਹੜੇ ਵੀਰੇ ਇਹ ਬਰਾਊਨ ਕੰਨਾਂ, ਗੁਲਾਬੀ ਕੰਨਾਂ 'ਚ ਹੁੰਦੀ ਹੈ ਨਾ, ਉਹ ਹੋ ਜਾਂਦੀ ਹੈ ਹੈਦਰਾਬਾਦੀ ਕ੍ਰਾਸ, ਉਹਨਾਂ ਦਾ ਬੀਟਲ ਨਹੀਂ ਕਹਿੰਦੇ। ਤੇ ਆਹ ਆਪਣੇ ਕੋਲ ਵੀਰੇ ਬੱਕਰੇ ਆ, ਇੱਕ ਚਿੱਟਾ ਤੇ ਇੱਕ ਲਾਲ।